ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਮਹਿਦੀਆਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਜਸ਼ਨ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 4 ਗਾਵਾਂ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚੋਂ ਕੋਈ ਤੋਕੜ ਗੱਭਣ ਆ, ਕੋਈ ਸੱਜਰ ਸੂਈ ਆ ਤੇ ਕੋਈ ਬੱਚੇ ਤੋਂ ਬਿਨਾਂ ਆ। ਬਾਕੀ ਇੱਥੇ ਆਪਣੀ ਚੋ ਚਵਾ ਕੇ, ਤਸੱਲੀ ਕਰਕੇ, ਚੈੱਕ ਪਾਸ ਕਰਕੇ ਫੇਰ ਹੀ ਆਪਣਾ ਪਸ਼ੂ ਖਰੀਦੋ ਜੀ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ ਜੀ। ਬਾਕੀ ਜਿਹੜੀ ਤੋਕੜ ਗੱਭਣ ਆ, ਜਾਂ ਇੱਥੋਂ ਚੈੱਕ ਕਰਵਾ ਕੇ ਖੜਿਆ ਕਰੋ, ਜਾਂ ਜਾਂਦੇ ਆ ਜ਼ਰੂਰ ਜਦੋਂ ਗੱਡੀ ਤੋਂ ਉਤਰਦੀ ਉਦੋਂ ਜ਼ਰੂਰ ਇੱਕ ਵਾਰੀ ਚੈੱਕ ਕਰਵਾ ਲਿਆ ਕਰੋ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਹਰਪ੍ਰੀਤ ਜੀ, ਕੀ ਹਾਲ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਵਧੀਆ ਵਧੀਆ, ਬੜੀ ਕਿਰਪਾ ਹੈ ਬਾਬਾ ਸ਼ਹੀਦ ਸਿੰਘ ਦੀ।
ਚਲੋ ਕਿਰਪਾ ਚਾਹੀਦੀ ਜੀ।
ਹਾਂਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ।
ਨਾਂ ਜਸ਼ਨ ਜੀ, ਪਿੰਡ ਮਿਆਦੀਆਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਠੀਕ ਆ।
ਹਾਂਜੀ।
ਅੱਜ ਚਾਰ ਜੇ ਗਾਵਾਂ ਫਿਰ?
ਹਾਂਜੀ, ਅੱਜ 4000 ਰੁਪਏ, ਨਿੱਕੇ ਨਿੱਕੇ ਭਾਅ, ਨਗੀਨੇ ਹੀ ਆ।
ਤੇ ਵੈਰਾਈਟੀ ਸਾਰੀ ਵੱਖਰੀ ਵੱਖਰੀ।
ਵੇਖੋ ਜਰਸੀ ਸਾਰੀ, ਤੋਕੜ ਗੱਬਣ, ਤੋਕੜ ਸੂਈਆਂ, ਸਾਰਾ ਕੁਝ ਹੈਗਾ ਹਰਪ੍ਰੀਤ ਜੀ, ਵੈਰਾਈਟੀਆਂ ਸਾਰੀਆਂ ਜੀ।
ਅੱਛਾ, ਠੀਕ ਹੈ ਜੀ।
ਹਾਂਜੀ।
ਸ਼ੁਰੂਆਤ ਆ ਜਰਸੀ ਤੋਂ ਕਰ ਲਈਏ ਹਨਾ?
ਜਰਸੀ ਤੋਂ ਕਰ ਲਈ ਹਰਪ੍ਰੀਤ ਜੀ, ਚਾਰ ਦੰਦ ਆ ਮੂੰਹ।
ਅੱਛਾ, ਮੂੰਹ ਚਾਰ ਦੰਦ ਆ।
ਮੂੰਹ ਚਾਰ ਦੰਦ, ਮਗਰੀ ਵੱਛੀ।
ਠੀਕ ਆ।
ਦੇਖੋ,
ਮਗਰ ਇਹਦੇ ਵੱਛੀ ਆ ਹਨਾ?
ਮਗਰੀ ਵੱਛੀ ਹੈ।
ਠੀਕ ਆ।
ਹਾਂਜੀ।
ਤੇ ਥੋੜੇ ਦਿਨਾਂ ਦੀ ਸੂਈ ਜਾਪਦੀ ਆ।
ਇਹ ਹਰਪ੍ਰੀਤ ਜੀ ਕੋਈ 20 25 ਦਿਨਾਂ ਦੀ ਸੂਈ ਹੋਊਗੀ।
ਠੀਕ ਹੈ ਜੀ।
ਹਾਂਜੀ।
ਤੇ ਆ ਥਣ ਇਹਦੇ ਦੇਖ ਸਕਦੇ ਜੇ ਲਾਗੇ ਤੋਂ।
ਠੰਡੀ ਹਰਪ੍ਰੀਤ ਜੀ ਵੇਖੋ, ਕੋਈ ਪਰਵਾਹ ਨਹੀਂ ਵੱਛੀ ਨੂੰ, ਚਵਾ ਪਸਮਾ ਐ ਓਕੇ।
ਤੇ ਦੁੱਧ?
ਦੁੱਧ ਹਰਪ੍ਰੀਤ ਜੀ, ਦੁੱਧ ਵੱਛੀ ਕੋ 10 ਕਿਲੋ 9 ਕਿਲੋ, ਕੋਈ ਵੀਰ ਆਪਣਾ ਮਿਣ ਕੇ ਲੈ ਜੀ।
ਤਿਆਰ ਜਿਹੜਾ ਮੌਕੇ ਤੇ ਆ ਦੇਖ ਸਕਦੇ ਹਾਂ।
ਤਿਆਰ ਤਿਆਰ ਆ ਵੇਖੋ, ਸਫਾਈਆਂ ਵੇਖੋ ਵੱਛੀ ਦੀਆਂ।
ਚਲੋ ਖੋਲੋ ਹਾਂ, ਫਿਰ ਤੋਰ ਦਈਏ। ਦੰਦ ਵਿਖਾ ਦਈਏ ਤੇ ਫਿਰ ਜੀ ਇੱਕ ਵਾਰੀ ਕੋਸ਼ਿਸ਼ ਕਰਦੇ ਹਾਂ ਤੁਹਾਨੂੰ ਦਿਖਾਉਣ ਦੀ। ਆਹ ਦੇਖ ਸਕਦੇ ਜੀ, ਚਾਰ ਦੰਦ ਆ ਜਿਹੜੀ। ਠੀਕ ਹੈ ਜੀ। ਕੀ ਵਾਲਾ ਹਲੇ ਪੁੱਟਿਆ ਹੀ ਆ, ਅਜੇ ਚੋਗੀ ਜੀ ਆਉਂਦੀ ਆ। ਅੱਜ ਲੈ ਆਓ ਜੀ। ਤੇ ਦੁੱਧ ਜਿਹੜਾ 9 ਲੀਟਰ ਇਹਦੇ ਕੋਲ ਹੈਗਾ ਵਾ ਕਹਿੰਦੇ। ਤੇ ਮੁੱਲ ਫਿਰ ਵੀਰ ਜੀ ਇਹਦਾ?
ਮੁੱਲ ਹਰਪ੍ਰੀਤ ਜਿੱਦਾਂ ਵੱਛੀ ਪਲੂਣ ਆ, ਦੋ ਦਿਨ ਸਾਂਭੀ ਸੁੰਭੀ ਵੱਛੀ ਕੇ, ਤੁਹਾਨੂੰ ਪਤਾ ਸਾਡੇ ਏਰੀਏ ਥੋੜਾ ਨਾ, ਤੁਹਾਨੂੰ ਪਤਾ ਪਾਣੀ ਪੂਣੀ ਦੀ ਮਾਰ ਵੱਜੀ, ਪੱਠੇ ਪੁੱਠੇ ਨਹੀਂ ਉਹੋ ਜਿਹੇ।
ਹਾਂਜੀ ਹਾਂਜੀ
ਸਾਂਭੀ ਸੁੰਭੀ ਗਈ ਵੱਛੀ ਤੇ ਵੱਛੀ 12 13 ਕਿਲੋ ਦੁੱਧ ਕਰਕੇ ਭਾਵੇਂ 40 45 ਹਜ਼ਾਰ ਦੀ ਵੱਛੀ ਵੇਚ ਦਈਏ।
ਹਾਂਜੀ।
ਪਰ ਆਪਣੇ ਤੁਹਾਨੂੰ ਪਤਾ ਹਰ ਵਾਰੀ ਮੁੱਲ ਨਿੱਕੇ ਨਿੱਕੇ ਹੁੰਦੇ ਆ।
ਹਾਂਜੀ।
ਮੁੱਲ ਇਹਦਾ ਵੱਛੀ ਦਾ ਭਾਵੇਂ 30 ਕਰ ਲਈਏ, 32 ਕਰ ਲਈਏ, 28,000 ਦੀ ਵੱਛੀ ਦੇ ਦਈਏ।
ਅੱਛਾ, 28,000 ਦੀ।
28,000 ਦੀ ਦੇ ਕਰ ਦਾਂਗੇ ਹਰਪ੍ਰੀਤ ਜੀ, ਕੋਈ ਨਹੀਂ।
ਚਲੋ ਬਾਕੀ ਮੌਕੇ ਤੇ ਕਰ ਦੋਗੇ ਮਾਨਤਾ ਨੂੰ। ਠੀਕ ਹੈ ਜੀ।
ਬਾਕੀ ਹੋਰ ਕਰ ਦਨੇ 1000 ਰੁਪਇਆ, 27,000 ਦੀ ਵੱਛੀ ਦੇ ਦਾਂਗੇ।
ਅੱਛਾ, 27 ਦੀ ਦੇ ਦੋਗੇ।
ਬਾਕੀ ਫਿਰ ਵੀ ਕੋਈ ਵੀਰ ਭਰਾ ਫੋਨ ਲਾਵੇ, ਮਾਣ ਕਰਾਂਗੇ, ਮੋੜ ਦੇਣੀ। ਬਾਕੀ ਸਫਾਈਆਂ ਕਰੋ ਚੈੱਕ ਵੱਛੀ ਦੀਆਂ, ਬਹੁਤੀ ਠੰਡੀ ਹੈ ਵੱਛੀ ਦੇ।
ਠੀਕ ਹੈ ਜੀ। ਠੀਕ ਹੈ। ਤੇ ਆਹ ਜਿਹੜੀ ਜੇ
ਇਹ ਹਰਪ੍ਰੀਤ ਜੀ ਸੂਈ ਜੇ, ਇਹਦੇ ਮਗਰੇ ਵੱਛੀ ਆ।
ਇਹਦੇ ਮਗਰ ਵੱਛੀ ਆ। ਵੱਛੀ ਕੋ ਲਾ ਲਏ ਆਪਣੇ ਹਿਸਾਬ ਨਾਲ ਕਿੰਨੇ ਕੁ ਚਿਰ ਦੀ ਆ।
ਆਹ
ਥੋੜਾ ਪੱਕਾ ਹੀ ਆ ਬੱਚਾ, ਚਲੋ ਇਹਦਾ ਵੀ।
ਇਹ ਵੀ ਠੰਡੀ ਧੀਰੀ ਵੱਛੀ ਆ, ਵੇਖੋ ਕੋਈ ਚੱਕਰ ਨਹੀਂ, ਪਰਵਾਹ ਹੀ ਕੋਈ ਨਹੀਂ ਗੇ।
ਆਹ ਦੇਖ ਸਕਦੇ, ਠੰਡੀ ਧੀਰੀ ਹੈ। ਤੇ ਦੁੱਧ ਕਿੰਨਾ ਜੇ ਇਹਦੇ ਕੋਲ?
ਦੁੱਧ ਹਰਪ੍ਰੀਤ ਜੀ ਇਹਦੇ ਕੋਲ ਵੀ 9 ਕਿਲੋ ਹੈ।
ਅੱਛਾ, ਤੋਰੋ ਫਿਰ ਇਹਨਾਂ ਵੀ।
ਹਾਂਜੀ।
ਉਤਰਾ ਰੰਗ ਰੂਪ ਦੀ ਚੰਗੀ ਆ, ਸਾਂਭਣ ਵਾਲੀ ਆ ਗਾਂ ਬਸ।
ਲੈ ਜਾ ਵਿੱਚ। ਦੂਸਰੇ ਪਾਸੇ ਤਾਂ ਇੱਕ ਵਾਰੀ ਥਣ ਤੁਹਾਨੂੰ ਦਿਖਾ ਦਈਏ ਇਹਦੇ। ਥੋੜੀ ਉਧਰ ਨੂੰ ਕਰੇ ਵੀਰ ਜੀ ਇੱਕ। ਆਹ ਦੇਖ ਸਕਦੇ ਜੀ। ਠੀਕ ਹੈ ਜੀ। ਤੇ ਮੁੱਲ ਫਿਰ ਵੀਰ ਜੀ ਇਹਦਾ?
ਮੁੱਲ ਹਰਪ੍ਰੀਤ ਜੀ ਵੇਖੋ ਜੋ ਮਰਜ਼ੀ ਕਰੀ ਜਾਓ, ਵੱਛੀ ਵੇਚਦੀ ਵੀ ਆ, 30 ਦੀ ਵੇਚਦੀ ਹੈ, ਪਰ ਆਪਾਂ ਜਾਇਜ਼ ਜਾਇਜ਼ ਮਿਲੀ ਜਾਇਜ਼ ਹੀ ਦੇਣੀ ਹੈ।
ਹਾਂਜੀ। ਹਾਂਜੀ। ਹਾਂਜੀ।
ਮੁੱਲ ਇਹਦਾ ਭਾਵੇਂ 30 ਕਰ ਲਈਏ, 28 ਕਰ ਲਈਏ, 29 ਕਰ ਲਈਏ, 27,000 ਦੇ ਦਈਏ, 25,000 ਦੀ ਹਰਪ੍ਰੀਤ ਦੇ ਦਾਂਗੇ, ਜੇ ਤੁਸੀਂ ਕਹਿ ਤਾ ਨਾ ਦੇ ਦਾਂਗੇ।
25,000 ਦੀ ਦੇ ਦਈਏ।
ਬਾਕੀ ਮਿਲਦੀਆਂ ਨਹੀਂ।
ਠੀਕ ਹੈ।
ਵੇਖੋ ਸਫਾਈ ਵੇਖੋ ਵੱਛੀ ਦੀ ਕਿੰਨੀ ਹੈ, ਠੰਡੀਆਂ ਠੰਡੀਆਂ ਵੇਖੋ।
ਠੀਕ ਹੈ। ਬਾਕੀ ਇਹਦੇ ਪਰਲੇ ਪਾਸੇ ਥੋੜਾ ਮਾਸ ਜਿਹਾ ਵੈਸੇ ਜਿਹੜਾ ਨਾਲ ਕਈ ਵਾਰੀ ਉਤਰਾ ਹੀ ਲੱਗਾ ਹੁੰਦਾ ਵਾ।
ਉਹ ਹਰਪ੍ਰੀਤ ਜੀ ਉਹ ਨਹੀਂ ਕੋਈ ਚੱਕਰ।
ਹਾਂਜੀ ਹਾਂਜੀ।
ਹਾਂਜੀ,
ਤੇ ਆ ਜਿਹੜੀ ਜੇ?
ਇਹ ਤੋਕੜਾ ਹਰਪ੍ਰੀਤ ਜੀ,
ਅੱਛਾ,
ਇਹ ਵੱਛੀ ਵੀ ਤੋਕੜ ਆ। ਵੇਖੋ ਸਫਾਈਆਂ ਦੀਆਂ ਵੀ ਠੰਡੀ ਧੀਰੀ।
ਕਿੰਨਾ ਇਹਦੇ ਕੋਲ ਦੁੱਧ?
ਇਹ ਕੋ ਹਰਪ੍ਰੀਤ ਦੁੱਧ ਹੈਗਾ 7 ਕਿਲੋ 6 ਕਿਲੋ ਵੀਰ ਕੋਈ ਆਪਣਾ ਮਿਣ ਕੇ ਲੈ ਜੀ, ਹੁਣੇ ਹੀ ਆਈ ਹੈ, ਸੂਆ ਪਹਿਲਾਂ ਹੀ ਆ,
6 ਕਿਲੋ ਹੈਗਾ ਦੁੱਧ ਜਿਹੜਾ। ਸੂਆ ਪਹਿਲਾਂ ਹੀ ਜਾਪਦਾ ਇਹਦਾ। ਤੋਰੋ ਹਾਂ ਫਿਰ, ਸਾਂਭਣ ਵਾਲੀ ਆ ਚਲੋ ਵੈੜੇ ਵੀ।
ਸਾਂਭਣ ਵਾਲੀ ਹਰਪ੍ਰੀਤ ਜੀ, ਥੋੜੀ ਪੱਕੇ ਬਣੀ, ਸੂਆ ਪਹਿਲਾਂ ਹੀ ਆ।
ਲੈ ਜੀ। ਤੇ ਥਣ ਇਹਦੇ ਵੀ ਤੁਹਾਨੂੰ ਦਿਖਾ ਦਈਏ ਇੱਕ ਵਾਰੀ ਲਾਗੇ ਤੋਂ।
ਵਿਖਾ ਦੋ ਹਰਪ੍ਰੀਤ ਜੀ, ਵੇਖੋ ਠੰਡੀ ਠੰਡੀ ਆ।
ਆਹ ਦੇਖ ਸਕਦੇ, ਥਣ ਉਸ ਤਰ੍ਹਾਂ ਪ੍ਰੋਪਰ ਹੱਥ ਦੀ ਚਵਾਈ ਵਾਲਾ ਹੀ ਆ।
ਵੇਖੋ
ਤੇ ਇਹਦਾ ਫਿਰ ਮੁੱਲ ਵੀਰ ਜੀ?
ਮੁੱਲ ਹਰਪ੍ਰੀਤ ਜਿੱਦਾਂ ਸਫਾਈਆਂ ਸਫੂਈਆਂ ਜੇ ਵੱਛੀ ਸਾਂਭਣ ਸੁੰਭਣ ਵਾਲੀ, 2 ਦਿਨ ਜੇ 2 ਦਿਨ ਵੱਛੀ ਸਾਂਭੀ ਗਈ ਨਾ, ਜਿੱਧਰ ਨੂੰ ਮਰਜ਼ੀ ਵੇਚ ਲਈਏ।
ਹਾਂਜੀ। ਹਾਂਜੀ। ਹਾਂਜੀ।
ਮੁੱਲ ਇਹਦਾ 15 ਆ, 14 ਦੇ ਦਈਏ, 13 ਦੇ ਦਈਏ, 13 ਦੀ ਹਰਪ੍ਰੀਤ ਦੇ ਦਾਂਗੇ।
ਹਜ਼ਾਰ ਹੋਰ ਛੱਡ ਦਈਏ, 13। ਹਾਂਜੀ।
ਹੋਰ ਦੱਸੋ।
ਠੀਕ ਹੈ। ਤੇ ਬਾਕੀ ਇਹ ਆ ਵੀ ਸਾਂਭ ਕੇ ਜਿੱਦਣ ਹੁਣ ਸਟਾਲੇ ਸਟੂਲੇ ਇਹਨੂੰ ਪੈਂਦਾ ਪਏ, ਦੁੱਧ ਵੱਧ ਸਕਦੀ ਹੈ ਹਨਾ।
ਹਾਂਜੀ, ਕੋਈ ਵੀਰ ਫੋਨ ਲਾ ਲੇ ਦੁੱਧ ਹਰਪ੍ਰੀਤ ਜੀ ਵੱਧ ਸਕਦੀ ਆ। ਕੋਈ ਵੀਰ ਇਹ ਨਹੀਂ ਆ ਵੀ ਆਪਣੇ ਘਰਾਂ ਵਾਲੇ ਖੜਨੀ ਆ, ਕੋਈ ਕਾਰੋਬਾਰੀ ਵੀਰ ਵੀ ਆਪਣੇ ਕਾਰੋਬਾਰੀ ਖੜਦੇ ਹਰਪ੍ਰੀਤ ਜੀ, 1000 ਖੜਨਾ ਦੇ ਦੇਈਦਾ ਡੰਗਰ, ਆਪੇ ਖੜ ਕੇ ਜਵਾਰੇ ਕਮਾਈ ਕਰਦੇ ਰਹਿੰਦੇ,
ਅੱਛਾ। ਹਾਂਜੀ। ਬਾਕੀ ਇੱਧਰ ਦੇ ਏਰੀਆ 'ਚ ਜ਼ਿਆਦਾਤਰ ਕਾਰੋਬਾਰੀ ਡੰਗਰ ਖੜਦੇ।
ਕਾਰੋਬਾਰੀ ਖੜਨ ਡੇ ਖੜ। ਆਹ ਹਰਪ੍ਰੀਤ ਤੋਕੜ ਗੱਭਣ, ਪਹਿਲਾ ਸੂਆ ਵੱਛੀ, ਦੂਜਾ ਸੂਆ ਗੱਡੀ ਨੇ ਸੂਣਾ, ਚੈੱਕ ਪਾਸ ਹਰਪ੍ਰੀਤ ਜੀ।
ਚੈੱਕ ਪਾਸ ਆ? ਅੱਛਾ, ਤੇ ਕਿੰਨੇ ਚਿਰ ਦੀ ਚੈੱਕ ਪਾਸ ਆ?
ਹਰਪ੍ਰੀਤ ਜੀ ਇਹ 2.5 ਮਹੀਨਿਆਂ ਦੀ।
ਤੇ ਦੁੱਧ?
ਦੁੱਧ ਹਰਪ੍ਰੀਤ ਜੀ ਕੋ 5 ਕਿਲੋ 4 ਕਿਲੋ ਵੀਰ ਕੋਈ ਆਪਣਾ ਮਿਣ ਕੇ ਲੈ ਜੇ।
ਤੋਰੋ ਹਾਂ।
ਉਸ ਤਰ੍ਹਾਂ ਚਲੋ ਨਿੱਗਰ ਆ, ਰਾਜੀ ਆ, ਜਰਸੀ 'ਚ ਆ। ਦੁੱਧ ਵੀ ਇਹਦਾ ਪੂਰਾ ਮੱਝਾਂ ਵਰਗਾ ਹੋਣਾ ਹੁਣ ਇਹਦਾ।
ਹਰਪ੍ਰੀਤ ਜੀ, ਬਹੁਤਾ ਹੀ ਸੰਘਣਾ ਦੁੱਧ ਆ, 6 ਫੈਂਟ ਦਾ, 6.5 ਫੈਂਟ ਦਾ ਦੁੱਧ ਆ।
ਇਹਦਾ ਇਹ ਆ ਵੀ ਹੁਣ ਇਹਨੇ ਸਾਰਾ ਸਿਆਲ ਜਿਹੜਾ ਚਾਹ ਪਾਣੀ ਦਾ ਵੀ ਸਾਰੀ ਜਾਣਾ ਵਾ ਤੇ ਗਾਂਹ ਗਰਮੀਆਂ 'ਚ ਫੇਰ ਸੱਜਰ ਹੋ ਜਾਣਾ ਵਾ। ਸਾਰੀਆਂ ਗਰਮੀਆਂ ਵੀ ਇਹਨੇ ਦੁੱਧ ਦੇਣਾ ਵਾ ਤੇ ਹੁਣ ਸਿਆਲ ਵੀ ਦੁੱਧ ਦੇਈ ਜਾਣਾ ਵਾ। ਇਹ ਆ ਵੀ ਜਿੰਨੇ ਇੱਕੋ ਰੱਖਣੀ ਆ ਤੇ ਦੁੱਧ ਲੰਮਾ ਸਮਾਂ ਪੀਣਾ ਉਹਦੇ ਲਈ ਆ, ਵਿੱਚ ਥੋੜਾ ਟਾਈਮ ਛੱਡਣੀ ਪੈਣੀ ਬਸ।
ਠੰਡੀ ਧੀਰੀ ਹਰਪ੍ਰੀਤ ਜੀ, ਵੇਖੋ ਸੀਲ ਸਲੱਗ, ਥਣ ਥੁਣ ਕਰਾਓ ਚੈੱਕ, ਕੱਢਿਆ ਗੁਲਾਬੀ ਥਣ ਲੱਗਾ ਵੱਛੀ ਨੂੰ।
ਆਹ ਦੇਖ ਸਕਦੇ ਜੀ। ਤੇ ਮੁੱਲ ਫਿਰ ਵੀਰ ਜੀ ਇਹਦਾ
ਮੁੱਲ ਹਰਪ੍ਰੀਤ ਜੀ ਜੋ ਮਰਜ਼ੀ ਕਰੀ ਜਾਈਏ, ਆਪਾਂ ਦੇਣੀ ਜਾਇਜ਼, ਤੇ ਜਾਇਜ਼ ਮਿਲੀ ਜਾਇਜ਼ ਹੀ ਦੇ ਦੇਣੀ ਆ।
ਕਿੰਨੇ ਦੇ? ਅੱਛਾ,
ਮੁੱਲ ਹਰਪ੍ਰੀਤ ਜੀ ਇਹਦਾ 24 ਕਰ ਲਈਏ, 25 ਕਰ ਲਈਏ, 23 ਦੀ ਦੇ ਦਈਏ,
2000 ਹੋਰ ਛੱਡ ਦਈਏ।
21 ਦੇ ਦਈਏ, ਦੇ ਦਾਂਗੇ ਹਰਪ੍ਰੀਤ ਜੀ, 21 ਦੀ ਦੇ ਦਾਂਗੇ।
ਹਾਂਜੀ, ਠੀਕ ਹੈ। ਤੇ ਬਾਕੀ ਕੋਈ ਤਸੱਲੀ ਤੁਹਾਡੇ ਘਰੋਂ ਕਰਕੇ ਲੈ ਜੇ, ਹਨਾ?
ਤਸੱਲੀ ਕਰਕੇ ਖੜੇ, ਸਾਡੇ ਘਰ ਦੀ ਹਰਪ੍ਰੀਤ ਜੀ ਗਰੰਟੀ ਜੇ, ਭਾਵੇਂ ਸਾਡੇ ਘਰ ਚਾਰ ਡੰਗ ਚੋਂਦਾ ਰਵੇ।
ਹਾਂਜੀ, ਠੀਕ ਆ। ਤੇ ਅਗਲੇ ਦੇ ਘਰ ਉਹਨਾਂ ਦੀ ਜ਼ਿੰਮੇਵਾਰੀ ਹੈ, ਵੱਧ ਦਵੇ ਘੱਟ ਦਵੇ ਜੋ ਵੀ ਆ, ਇੱਥੇ ਵੇਚ ਚਾਖ ਕੇ ਪਹਿਲਾਂ ਹੀ ਤਸੱਲੀ ਕਰਕੇ ਖੜੋ ਜੀ।
ਹਾਂਜੀ, ਉਹਨਾਂ ਦੀ ਜ਼ਿੰਮੇਵਾਰੀ। ਹਾਂਜੀ।